ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਸਵਾਲ ਕਿਸਾਨ ਵੀਰਾਂ ਦਾ ਹੁੰਦਾ, ਕਿਉਂਕਿ ਹੁਣ ਨਾ ਜਿਹੜੀ ਕਣਕ ਦੀ ਵਾਢੀ ਕੁਝ ਦਿਨਾਂ 'ਚ ਸ਼ੁਰੂ ਹੋ ਜਾਣੀ ਆ। ਕਿਸਾਨ ਵੀਰ ਆਪਦੀ ਫਸਲ ਦੇਖਦੇ ਆ, ਚੈੱਕ ਕਰਦੇ ਆ, ਕਿਉਂਕਿ ਪਹਿਲਾਂ ਤੋਂ ਇਹ ਚੱਲਦਾ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਵੀ ਕਿਸਾਨ ਵੀਰ ਨਾ ਜਦੋਂ ਕਣਕ ਪੱਕਣ ਵਾਲੀ ਹੁੰਦੀ ਸੀਗੀ, ਆਪਣੇ ਬਜ਼ੁਰਗ ਉਹ ਬੱਲੀ ਭੋਰ ਕੇ, ਸਿੱਟਾ ਉਹਦਾ ਭੋਰ ਕੇ ਦੱਸ ਦਿੰਦੇ ਸੀਗੇ ਵੀ ਇੰਨਾ ਕੁ ਇਹਦਾ ਝਾੜ ਹੋਊਗਾ। ਹਾਂ, ਪਕਾ ਸਮੇਂ ਤੱਕ, ਵੱਢਣ ਤੱਕ ਆਪਣੇ ਮੌਸਮੀ ਗੜਬੜ ਨਾ ਹੋਵੇ, ਜਿਹਦੇ ਵਿੱਚ ਖਾਸ ਤੌਰ 'ਤੇ ਹਨੇਰੀ, ਝੱਖੜ ਜਾਂ ਗੜੇਮਾਰੀ, ਉਦੋਂ ਬਿਨਾਂ ਆਪਣਾ ਜਿਹੜਾ ਝਾੜ ਆ ਉਹ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ, ਉਹ ਆਪਣਾ ਸਿਕਿਉਰ ਹੁੰਦਾ, ਉਹ ਆਪਣਾ ਸੇਫ ਹੁੰਦਾ, ਉਹ ਆਪਣਾ ਸੁਰੱਖਿਅਤ ਹੁੰਦਾ ਕਿ ਇੰਨਾ ਝਾੜ ਇਹਦਾ ਹੋ ਜਾਊਗਾ। ਦਾਣਿਆਂ ਬਾਰੇ ਕਿਸਾਨ ਵੀਰ ਜਿਹੜੇ ਨਾ ਤਾਂ ਜਿਹੜੀ ਹੈਗੀ ਆ ਫੋਟੋਆਂ ਭੇਜ ਦਿੰਦੇ ਬੱਲੀਆਂ ਦੀਆਂ ਜਾਂ ਦਾਣੇ ਗਿਣ ਕੇ, ਤਾਂ ਉਹ ਬੜੀ ਖੁਸ਼ੀ ਦੇ ਨਾਲ ਭੇਜਦੇ ਕਿ ਇਹਦੇ ਇੰਨੇ ਦਾਣੇ ਆ ਜਾਂ ਜਿਹੜੀ ਮੇਰੀ ਆਹ ਵਰਾਇਟੀ ਇਹਦੇ ਇੰਨੇ ਦਾਣੇ ਆ। ਤਾਂ ਉਹ 'ਚ ਕੁਝ ਕੁ ਕਿਸਾਨ ਵੀਰਾਂ ਦਾ ਜਿਹੜਾ ਹੈਗੇ ਸਵਾਲ ਆਉਂਦੇ ਆ ਕਿ ਦਾਣਿਆਂ ਦੀ ਗਿਣਤੀ ਨਾਲ ਨਹੀਂ ਝਾੜ ਦਾ ਜਿਹੜਾ ਹੈਗਾ ਫਰਕ ਪੈਂਦਾ, ਜਾਂ ਇਕੱਲੇ ਦਾਣਿਆਂ ਨਾਲ ਨਹੀਂ ਆਪਾਂ ਝਾੜ ਦਾ ਅਨੁਮਾਨ ਲਾ ਸਕਦੇ। ਜਾਂ ਕੁਝ ਕਿਸਾਨ ਵੀਰਾਂ ਦਾ ਸਵਾਲ ਸੀਗਾ ਖਾਸ ਤੌਰ 'ਤੇ ਜਿਵੇਂ 2851 ਵੀ ਮਤਲਬ ਦਾਣੇ ਘੱਟ ਹੋਣ ਤਾਂ ਝਾੜ ਵੱਧ ਜਾਂਦਾ, ਅਤੇ 2851 ਬਾਰੇ ਸਵਾਲ ਸੀਗਾ ਕਿ 2851 ਦੇ ਦਾਣੇ ਘੱਟ ਹੁੰਦੇ ਆ, ਬੱਲੀ ਛੋਟੀ ਹੁੰਦੀ ਆ, ਝਾੜ ਇਹਦਾ ਅਸੀਂ ਵੀ 25 25, 27 27 ਕੁਇੰਟਲ ਤੱਕ ਲਿਆ ਆਮ ਤੌਰ 'ਤੇ ਕਿਸਾਨ ਵੀਰਾਂ ਦਾ। ਸੱਚੇ ਹੋ ਤੁਸੀਂ, ਤੁਹਾਡਾ ਦੋਵੇਂ ਸਵਾਲ ਹੀ ਠੀਕ ਹੈ ਕਿ ਦਾਣਿਆਂ ਤੋਂ ਇਕੱਲਿਆਂ ਤੋਂ ਗਿਣਤੀ ਤੋਂ ਝਾੜ ਦਾ ਨਹੀਂ ਪਤਾ ਲੱਗਦਾ, ਅਤੇ 2851 ਦਾ ਝਾੜ ਵੀ ਤੁਸੀਂ ਲਿਆ ਹੋਊ। ਉਹਦੇ ਵਿੱਚ ਤੁਸੀਂ ਦੇਖੋ, ਦਾਣਿਆਂ ਦੀ ਜੇ ਗਿਣਤੀ ਘਟੂਗੀ, ਪਹਿਲੇ ਨੰਬਰ 'ਤੇ ਸਭ ਤੋਂ ਪਹਿਲਾਂ ਜ਼ਰੂਰੀ ਕੀ ਹੁੰਦਾ? ਆਪਣੇ ਸ਼ਾਖਾਵਾਂ ਪੂਰੀਆਂ ਹੋਣ, ਗਿਣਤੀ ਬੂਟਿਆਂ ਦੀ ਪੂਰੀ ਹੋਵੇ। ਫੋਟ ਕਣਕ ਕਿੰਨਾ ਕਰਦੀ, ਕਿਉਂਕਿ ਇੱਕ ਵਾਰੀ ਮੈਂ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਜੇ ਆਪਾਂ ਸਹੀ ਰਿਕਮੈਂਡਡ 40 ਕਿੱਲੋ ਬੀਜ ਪਾਉਂਦੇ, ਜਿਹੜੀਆਂ ਜ਼ਿਆਦਾਤਰ ਵਰਾਇਟੀਆਂ ਵਾਸਤੇ ਰਿਕਮੈਂਡਡ ਹੈਗਾ, ਅਤੇ ਉਹ ਡੇਢ ਗੁਣਾ ਵੀ ਸ਼ਾਖਾਵਾਂ ਕਰ ਲਵੇ ਤਾਂ ਬੜੇ ਆਰਾਮ ਦੇ ਨਾਲ ਆਪਾਂ 24 ਕੁਇੰਟਲ ਤਾਈਂ ਝਾੜ 25 ਤਾਈਂ ਲੈ ਸਕਦੇ ਹਾਂ। ਹਾਲਾਂਕਿ ਬਜਾਏ ਕਿ ਆਪਣੇ ਪੈਰਾਮੀਟਰ ਜਿਹੜੇ ਪੂਰੇ ਹੋਣ, ਜਰਮੀਨੇਸ਼ਨ ਪੂਰੀ ਆ ਤਾਂ 40 ਕਿੱਲੋ ਬੀਜ ਨਾਲ ਮਦਰ ਟਿਲਰ ਆ ਜਿਹੜੇ ਸ਼ਾਖਾਵਾਂ ਪੂਰੀਆਂ ਹੋ ਜਾਂਦੀਆਂ ਨੇ ਪਰ ਮੀਟਰ ਸਕੁਏਅਰ 'ਚ, ਜਾਂ ਆਪਾਂ ਮਰਲੇ 'ਚ ਕਹਿ ਲਈਏ। ਸਿੱਟਿਆਂ ਦੀ ਗਿਣਤੀ, ਬੱਲੀਆਂ ਦੀ ਗਿਣਤੀ ਮੀਟਰ 'ਚ ਕਿੰਨੀ ਹੈ ਮੀਟਰ ਸਕੁਏਅਰ 'ਚ, ਫਿਰ ਬੱਲੀਆਂ ਦੇ ਵਿੱਚ ਦਾਣੇ ਕਿੰਨੇ ਆ, ਫਿਰ ਉਹਦਾ ਵਜਨ ਕਿੰਨਾ। ਇਹ ਤਿੰਨ ਮੁੱਖ ਗੱਲਾਂ ਨੇ ਜਿਹਤੇ ਝਾੜ ਨਿਰਭਰ ਕਰਦਾ। ਉਹਦੇ ਵਿੱਚੋਂ ਜੇ ਇੱਕ ਚੀਜ਼ ਵੀ ਘਟਦੀ ਆ, ਫਿਰ ਆਪਾਂ ਜਿਹੜਾ ਚੰਗੇ ਝਾੜ, ਰਿਕਾਰਡ ਝਾੜ ਵੱਲ ਨਹੀਂ ਜਾ ਸਕਦੇ, ਔਸਤ ਝਾੜ ਆਪਣਾ ਰਹਿ ਜੂ। ਫਰਜ਼ ਕਰ ਲਓ ਆਪਣੇ ਦਾਣਿਆਂ ਦੀ ਗਿਣਤੀ ਘੱਟ ਗਈ, ਵਜਨ ਆਪਣਾ ਠੀਕ ਰਹਿ ਗਿਆ, ਫਿਰ ਵੀ ਔਸਤ 'ਚ ਆ ਜਾਣਾ ਆਪਾਂ। ਸ਼ਾਖਾਵਾਂ ਘੱਟ ਗਈਆਂ, ਦਾਣਿਆਂ ਦੀ ਗਿਣਤੀ ਅਤੇ ਵਜਨ ਠੀਕ ਰਹਿ ਗਿਆ, ਫਿਰ ਵੀ ਆਪਾਂ ਔਸਤ ਝਾੜ 'ਚ ਆ ਜਾਣਾ। ਜੇ ਤਿੰਨੇ ਚੀਜ਼ਾਂ, ਸ਼ਾਖਾਵਾਂ ਵੀ ਪੂਰੀਆਂ, ਗਿਣਤੀ ਵੀ ਪੂਰੀ ਅਤੇ ਵਜਨ ਵੀ ਪੂਰਾ, ਫਿਰ ਆਪਾਂ ਰਿਕਾਰਡ ਝਾੜ ਲਾਉਂਦੇ ਹਾਂ। ਹੁਣ 2851 ਦਾ ਸਪੈਸ਼ਲ ਕੇਸ ਤੁਹਾਨੂੰ ਮੈਂ ਦੱਸਦਾ। ਹੁਣ 2851 ਦਾ ਜਿਹੜੇ ਕਿਸਾਨ ਵੀਰ ਬਿਜਾਈ ਕਰਦੇ ਆ, ਉਹ ਸਵਾਲ ਦਾ ਜਵਾਬ ਜ਼ਰੂਰ ਕਮੈਂਟ ਕਰਕੇ ਦੱਸਿਆ ਤੁਸੀਂ ਬੀਜ ਕਿੰਨਾ ਪਾਉਂਦੇ ਆ, 2851 ਦਾ ਬੀਜ ਕਿੰਨਾ। ਬੀਜ ਤੋਂ ਹੀ ਤੁਹਾਨੂੰ ਜਿਹੜਾ ਇਹਦਾ ਜਵਾਬ ਮਿਲ ਜਾਣਾ ਕਿ ਇਹਦਾ ਰਿਕਾਰਡ ਝਾੜ, ਜਿਹਦਾ ਚੰਗਾ ਝਾੜ ਕਿਵੇਂ ਆ ਜਾਂਦਾ, ਕਿਉਂਕਿ ਇੱਕ ਤਾਂ ਇਹ ਸਮਾਂ ਘੱਟ ਲੈਂਦੀ ਹੈ, ਕਿ ਜਿਹੜੀ ਕਿਸਮ ਹੈ ਇਹ ਸਮਾਂ ਘੱਟ ਲੈਂਦੀ ਆ, ਫੋਟ ਆਪਾਂ ਦੂਜੀਆਂ ਜਿੰਨੀ ਇਹ 'ਚ ਐਕਸਪੈਕਟ ਆਪਾਂ ਆਸ ਨਹੀਂ ਰੱਖ ਸਕਦੇ। ਤਾਂ ਇਹਦੇ ਵਿੱਚ ਆਮ ਤੌਰ 'ਤੇ ਜਿਹੜੀ 2851 ਦੀ ਬਿਜਾਈ ਲੰਬੇ ਸਮੇਂ ਤੋਂ ਕਰ ਰਹੇ ਨਾ ਕਿਸਾਨ ਵੀਰ, ਆਮ ਤੌਰ 'ਤੇ ਆਪਾਂ 50 ਤੋਂ 60 ਕਿੱਲੋ ਬੀਜ, 60-60 ਕਿੱਲੋ ਆਮ ਪਾ ਦਿੰਦੇ ਆ। ਜਦੋਂ ਆਪਾਂ ਥੋੜ੍ਹੀ ਜਿਹੀ ਹੋਰ ਪਛੇਤ ਹੋ ਜੇ ਬਿਜਾਈ ਦੇ ਵਿੱਚ, ਜੇ ਆਪਾਂ ਪਛੇਤ ਕਰ ਲਈਏ, ਦਸੰਬਰ ਐਂਡ 'ਚ ਜਨਵਰੀ ਚਲਿਆ ਜਾਂਦਾ, ਫਿਰ ਆਪਾਂ 70 ਕਿੱਲੋ ਤਾਈਂ, 75 ਕਿੱਲੋ ਤਾਈਂ ਇੰਨੇ ਬੀਜ ਤੱਕ ਵੀ ਪਹੁੰਚ ਜਾਂਦੇ ਆ। ਇੱਥੋਂ ਹੀ ਜਿਹੜਾ ਹੈਗਾ ਤੁਹਾਡਾ ਕਲੀਅਰ ਹੋ ਗਿਆ ਕਿ ਸ਼ਾਖਾਵਾਂ ਦੀ ਗਿਣਤੀ ਹੈ ਜਿਹੜੀ ਉਹ ਵੱਧ ਜਾਂਦੀ ਹੈ, ਅਤੇ ਜਦੋਂ ਸ਼ਾਖਾਵਾਂ ਦੀ ਗਿਣਤੀ ਆਪਣੀ ਚੰਗੀ ਆ ਤਾਂ ਫਿਰ ਉਹ 'ਚ ਬੱਲੀਆਂ ਦੀ ਗਿਣਤੀ, ਸਿੱਟਿਆਂ ਦੀ ਗਿਣਤੀ ਵੱਧ ਗਈ। ਅਤੇ ਜੇ ਉਹ 'ਚ ਦੂਜਿਆਂ ਨਾਲੋਂ, ਜੇ ਫਰਜ਼ ਕਰ ਲਓ ਦੂਜੇ ਸਿੱਟਿਆਂ 'ਚ 60-70 ਦਾਣੇ ਆ, ਇਹ 'ਚ ਆਪਣੇ 35, 40 ਜਾਂ 45 ਦਾਣੇ ਆ ਜਾਂ 50 ਦਾਣੇ, ਅਤੇ ਜਦੋਂ ਬੱਲੀਆਂ ਹੀ ਦੋ ਹੋ ਗਈਆਂ ਜਾਂ ਤਿੰਨ ਹੋ ਗਈਆਂ ਤਾਂ ਉੱਥੇ ਆਪਣਾ ਜਿਹੜਾ ਹੈ ਕਿ ਕਿਉਂਕਿ ਆਮ ਤੌਰ 'ਤੇ ਜਿਹੜੀਆਂ ਦੂਜੀਆਂ ਕਿਸਮਾਂ 'ਚ ਵੀ ਕਿਸਾਨ ਵੀਰ 40 ਕਿੱਲੋ ਜਾਂ ਉਦੋਂ ਘੱਟ ਵੀ ਪਾ ਦਿੰਦੇ, 35 35, 32 32 ਕਿੱਲੋ, 30 30 ਕਿੱਲੋ ਪਾਉਂਦੇ ਆ। ਤਾਂ ਉਹਦੇ ਵਿੱਚ ਫਿਰ ਜਿਹੜਾ ਹੈਗਾ ਫੋਟ ਫਟਾਰੇ ਵੱਲ ਆਪਾਂ ਨੂੰ ਧਿਆਨ ਦੇਣਾ ਪੈਂਦਾ, ਉਹਦੇ ਵਿੱਚ ਆਪਾਂ ਨੂੰ ਸਪਰੇਆਂ ਕਰਨੀਆਂ ਪੈਂਦੀਆਂ। ਸੋ ਸ਼ਾਖਾਵਾਂ ਦੀ ਗਿਣਤੀ, ਬੱਲੀਆਂ ਦੀ ਗਿਣਤੀ, ਦਾਣੇ ਦਾ ਵਜਨ ਅਤੇ ਦਾਣੇ ਦੀ ਗਿਣਤੀ, ਇਹਨਾਂ 'ਚੋਂ ਕੋਈ ਵੀ ਘੱਟ ਹੋਊਗਾ ਤਾਂ ਝਾੜ ਆਪਣਾ ਪ੍ਰੋਪਰ ਨਹੀਂ ਆਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।